ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵੀਰ ਜੀ, ਠੀਕ ਠਾਕ, ਕਿਰਪਾ ਹੈ ਮਾਲਕ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਮਾਲ ਵੇਚ ਗਿਆ, ਉਹ ਤੋਂ ਬਾਅਦ ਵੀ ਕਾਫੀ ਆਈਆਂ ਗਾਵਾਂ ਤੇ।
ਵੇਚ ਗਿਆ ਮਾਲ ਉਦਣ ਵਾਲਾ ਫਿਰ? ਠੀਕ। ਅੱਜ ਵੀ ਤੁਸੀਂ ਰਾਤੀ ਕਹਿੰਦੇ ਸੀ ਸੱਤ ਆ।
ਆਹੋ, ਆ ਹੁਣੇ ਜੇ ਮਾਲ ਗਿਆ ਜੇ, ਵਿਕਿਆ ਸਾਰਾ ਮਾਲ ਹੀ।
ਠੀਕ ਹੈ, ਹੁਣ ਤਿੰਨ ਹੀ ਰਹਿ ਗਈਆਂ ਨਾ।
ਹਾਂਜੀ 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 ਹਾਂਜੀ, ਤੇ ਮੈਂ ਕਿਹਾ ਫਿਰ ਵੀ ਚਲੋ ਭਰਾ ਨੂੰ ਮੈਂ ਕਿਹਾ ਆਰਡਰ ਦਿੱਤਾ ਤੇ ਕੋਈ ਗੱਲ ਨਹੀਂ, ਵੀਡੀਓ ਪਾਉਣੀ ਹੈ।
ਠੀਕ ਹੈ, ਠੀਕ ਹੈ। ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਕਰੀ।
7717641509।
ਤੇ ਬਟਾਲੇ ਦੇ ਬਿਲਕੁਲ ਲਾਗੇ ਹੀ ਆ ਹਨਾ ਆਪਣਾ?
ਬਟਾਲੇ ਦੇ ਨੇੜੇ ਹੀ ਆ ਭਾਜੀ ਆਪਣਾ ਪਿੰਡ।
ਠੀਕ ਹੈ। ਚਲੋ ਆ ਨਵੀਂ ਵੈਰਾਈਟੀ ਲੈਣ ਜੀ ਯਾਰ ਕੀ।
ਇਹ ਸਾਹੀਵਾਲ ਵੱਛੀ ਭਾਜੀ ਬਹੁਤ ਜ਼ਿਆਦਾ ਚੰਗੀ ਜੇ, ਦੂਜਾ ਸੂਆ ਆ, ਠੰਡੀ ਸੀਲ ਬੜੀ ਆ, ਬਹੁਤ ਸੀਲ ਸਾਲ ਬੜੀ ਆ।
ਠੀਕ ਆ। ਠੰਡੀ ਧੀਰੀ ਆ ਤਰ੍ਹਾਂ? ਹਾਂ, ਦੇਖ ਸਕਦੇ ਜੀ, ਹੈਗੀ ਠੰਡੀ ਧੀਰੀ ਆ ਤਰ੍ਹਾਂ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਹਾਂਜੀ,
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਚੌਥਾ ਦਿਨ ਜੇ ਭਾਈ ਸੂਈ ਨੂੰ, ਮਗਰ ਵੱਛੀ ਹੈ।
ਅੱਛਾ, ਇਹਦੇ ਮਗਰ ਵੱਛੀ ਆ।
ਵੱਛੀ ਬਹੁਤ ਪਿਆਰੀ ਵੀ ਜੀ ਆ।
ਕਿਹੜੀ? ਅੱਛਾ, ਆਹ ਸਾਹਮਣੇ ਵੱਛੀ ਜੀ ਇਹਦੇ ਮਗਰ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਮੌਕੇ ਤੇ ਤਿਆਰ ਜੀ ਇਹਦੇ ਕੋਲ?
ਦੁੱਧ ਭਾਜੀ ਮੌਕੇ ਤੇ 18 ਕਿਲੋ ਤਿਆਰ ਜੇ ਵੱਛੀ ਕੋ।
ਤਿਆਰ ਹੈ ਜਿਹੜਾ ਘਰੋਂ ਚਵਾ ਕੇ ਦੋਗੇ?
ਹਾਂ, ਜਿਹੜਾ ਤਿਆਰ ਘਰੋਂ ਚਵਾ ਕੇ ਦਵਾਂਗੇ, ਹੋਊਗਾ 20 ਕਿਲੋ 18 ਦਾ ਸੰਡੇ ਜਿਹੜੀ ਗੱਲ।
ਠੀਕ ਹੈ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
22-23 ਕਿਲੋ ਆਰਾਮ ਨਾਲ ਚਵਾਊਗੀ।
ਤੋਰ ਦਈਏ ਫਿਰ ਇਹਨੂੰ।
ਉਥੋਂ ਘੁਮਾ ਕੇ ਤੋਰ ਕੇ ਅੰਦਰ ਲੈ ਜਾ।
ਬਾਕੀ ਕਾਫੀ ਖੂਬਸੂਰਤ ਵੈੜ ਆ ਤੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ। ਮੌਕੇ ਤੇ ਜਿਹੜਾ ਇਹਦੇ ਕੋਲ 18 ਲੀਟਰ ਤਿਆਰ ਦੱਸਦੇ ਆ। ਬਾਕੀ ਅੱਗੇ ਤੁਸੀਂ ਆਪ ਚਵਾਈ ਕਰਕੇ ਖੜਨੀ। ਲੈ ਆਓ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਵੀ ਜਿਹੜੀ ਚੰਗੀ ਤੇ ਹੈਗੀ ਵੀ ਠੰਡੀ ਧੀਰੀ ਆ, ਸਾਂਭੀ ਸੁੰਭੀ ਵੀ ਚੰਗੀ ਆ।
ਬਹੁਤ ਚੰਗੀ ਵੀਰ ਜੀ, ਨਿਆਣਾ ਪਾਉਣਾ ਤਾਂ ਵੀ ਠੀਕ ਹੈ, ਨਹੀਂ ਪਾਉਣਾ ਕੋਈ ਗੱਲ ਨਹੀਂ ਤਾਂ ਵੀ।
ਠੀਕ ਹੈ, ਰੱਸੀ ਪਾਉਣੀ ਤੇ ਪਾਓ, ਨਹੀਂ ਪਾਉਣੀ ਨਾ ਪਾਓ ਕਹਿੰਦੇ।
ਹਾਂ ਆ
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ। ਤੇ ਕੀ ਰੱਖਣਾ ਵਿਧੀ ਦਾ ਮੁੱਲ ਫਿਰ ਆਪਾਂ?
ਭਾਜੀ ਮੁੱਲ 65,000 ਰੁਪਈਆ ਜੀ।
ਅੱਛਾ, ਕਿੰਨੇ ਦੀ ਦੇ?
ਹਾਂ, 63,000 ਦੀ ਵੱਛੀ ਵੀਰ ਜੀ ਦੇ ਦਾਂਗੇ।
ਅੱਛਾ, 63,000 ਦੇ ਦੇ ਦੋਗੇ। ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਮਾਣ ਤਾਨ ਹੋ ਜੂ ਮੌਕੇ ਤੇ ਹਨਾ।
ਹਾਂਜੀ, ਹੋ ਜਾਊਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ ਜਿਹੜੀ।
ਇਹ ਵੀ ਸੂਈ ਵੱਛੀ ਵੀਰ ਜੀ, ਇਹ ਵੀ ਠੰਡੀ ਸੀਲ ਬੜੀ ਜੀ।
ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ ਚੰਗੇ ਗੈਪ ਤੇ ਆ, ਮਿਲਕ ਵੇਨ ਵੀ ਚੰਗੀ ਲੱਗੀ ਹੈ।
ਹਾਂਜੀ ਹਾਂ, ਬਹੁਤ।
ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀ ਜੀ ਹੋ ਗਏ 12-13 ਦਿਨ ਸੂਈ, ਠੰਡੀ ਸੀਲ ਇਹ ਵੀ ਬੜੀ।
ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੀ?
ਇਹਦੇ ਕੋਲ ਭਾਜੀ 16-17 ਕਿਲੋ ਦੁੱਧ ਤਿਆਰ ਜੀ।
16-17 ਲੀਟਰ ਤਿਆਰ ਆ।
ਹਾਂਜੀ ਹਾਂਜੀ, ਇਹ ਵੀ ਭਾਜੀ 20 ਕਿਲੋ ਦੁੱਧ ਵੱਛੀ ਚਵਾਊਗੀ।
ਇਹ ਕਿੰਨਾ ਚਵਾਈ ਜਾਊਗੀ? ਠੀਕ ਹੈ ਜੀ, 20 ਦੇ ਲਾਗੇ ਵੀ ਜਿਹੜਾ ਕਹਿੰਦੇ ਚਵਾਈ ਜਾਊਗੀ। ਸੂਆ ਕਿੰਨਾ ਜੀ ਇਹਦਾ?
ਸੂਆ ਪਹਿਲਾ ਜੀ ਭਾਜੀ ਇਹਦਾ।
ਇਹਦਾ ਸੂਆ ਜਿਹੜਾ ਪਹਿਲਾਂ ਹੀ ਦੱਸਦੇ ਆ।
ਉਤਰੇ ਜਿਹੜੀ ਕੱਦ ਕਾਠ ਦੀ, ਰੰਗ ਰੂਪ ਦੀ ਚੰਗੀ ਆ ਜਿਹੜੀ ਇਹ ਵੀ। ਲੈ ਆ ਜਾ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਭਾਜੀ, ਇਹ ਵੱਛੀ ਦਾ ਮੁੱਲ ਕਰਾਉਣ ਨੂੰ ਭਾਵੇਂ 70 75 ਜੋ ਮਰਜ਼ੀ ਕਰੀਏ, 62,000 ਦੀ ਵੱਛੀ ਦੇ ਦਾਂਗੇ।
62,000 ਦੀ ਦੇ ਦੋਗੇ। ਬਾਕੀ ਵਿੱਚੋਂ ਕਰ ਦੋਗੇ ਮਾਨ ਹੋਰ?
2000 ਛੋਟ ਕਰ ਦਾਂਗੇ, ਪੂਰੇ 60 ਦੀ ਵੱਛੀ।
ਅੱਛਾ, ਪੂਰੇ 60 ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਕਿੰਨਾ ਘਰੋਂ ਚਵਾ ਕੇ ਦੋਗੇ?
ਭਾਜੀ, ਇਹ ਹੁਣ ਇਹਦੇ ਕੋਲ 16 17 ਕਿਲੋ ਦੁੱਧ ਤਿਆਰ ਆ, 15 ਕਿਲੋ ਦੀ ਜਿਹੜਾ ਵੀ ਵੀਰ ਇਦਾਂ ਵੀ ਲੈ ਜੂ, ਉਹਦੇ ਘਰ ਦੀ ਵੀ ਗਰੰਟੀ ਹੋਊਗੀ।
ਅੱਛਾ, ਜਿਹੜਾ ਠੀਕ ਹੈ ਜੀ।
ਹਾਂ, ਵੱਛੀ 20 ਕਿਲੋ ਦੁੱਧ ਚਵਾਊਗੀ। ਹਾਂਜੀ ਹਾਂਜੀ।
ਤੇ ਹੁਣ ਇੱਕ ਜਰਸੀ ਰਹਿ ਗਈ ਬਾਹਰ, ਇਹ ਵੀ ਤੁਹਾਨੂੰ ਦਿਖਾ ਦਈਏ। ਇਹ ਵੀ ਸੂਈ ਸਵਾਈ ਆ, ਤਾਜੀ ਸੂਈ ਆ ਜਿਹੜੀ ਇਹ ਵੀ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਭਾਜੀ, ਇਹ ਪਹਿਲਾ ਸੂਆ ਜੇ ਵੱਛੀ ਦਾ, ਬਹੁਤ ਜ਼ਿਆਦੀ ਕੁਆਲਿਟੀ ਵਾਲੀ ਵੱਛੀ ਜੇ, ਤੇ ਕਰਮਾਂ ਵਾਲੀ ਦੁੱਧ ਵੀ ਚੰਗਾ ਭਰਨ ਵਾਲੀ ਵੱਛੀ ਹੈ, ਰਾਤ ਦੀ ਸੂਈ ਆ।
ਅੱਛਾ, ਠੀਕ ਆ, ਠੀਕ ਆ।
ਹਾਂ, ਤੇ ਠੰਡੀ ਸੀਲ ਇੰਨੀ ਆ, ਭਾਵੇਂ ਦੋਵੇਂ ਬੰਨੇ ਬਹਿ ਕੇ ਚੋਲੋ ਇਹਨੂੰ।
ਤੇ ਵੇਖਣ ਨੂੰ ਸੂਆ ਇਹਦਾ ਦੂਸਰਾ ਨਹੀਂ ਲੱਗਦਾ ਜੀ?
ਹਾਂ, ਵੇਖਣ ਨੂੰ ਲੱਗਦਾ ਦੂਜਾ ਸੂਆ, ਤੇ ਮਤਲਬ ਥੋੜੀ ਪੱਕ ਕੇ ਜਿੱਦਾਂ ਬਣ ਜਾਂਦਾ ਡੰਗਰ, ਉਹ ਚੀਜ਼ ਆ।
ਠੀਕ ਆ, ਠੀਕ ਹੈ ਜੀ।
ਹਾਂ, ਦੁੱਧ ਭਾਜੀ ਹੁਣ ਵੀ ਇਹਦੇ ਕੋਲ 13 ਤੋਂ 14 ਕਿਲੋ ਦੁੱਧ ਜਿਹੜਾ ਕਿ ਨਹੀਂ ਹੈਗਾ ਹੈ।
ਕਿੰਨਾ ਕੁ ਚਵਾਈ ਜਾਊ ਦੁੱਧ ਦੇ? ਤਿਆਰ ਆ ਜੇ।
ਪਰਸੋਂ ਦੀ ਸੂਈ ਹੈ ਜੀ ਰਾਤ ਦੀ।
ਅੱਛਾ, ਠੀਕ ਆ।
ਹਾਂਜੀ, ਤੇ ਦੁੱਧ 15 ਕਿਲੋ ਆਰਾਮ ਨਾਲ ਪਾ ਦੂ।
ਤੋਰ ਦਈਏ ਫਿਰ ਇਹਨੂੰ ਵੀ। ਬਾਕੀ ਇਹ ਕਿ ਸੂਈ ਸਵਾਈ ਆ, ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਜੇ।
ਹਾਂਜੀ,
ਅਜੇ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ ਵਾ। 13 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਦਾਂਗੇ। ਲੈ ਜਾ ਜੀ। ਬਾਕੀ ਸਾਰੀਆਂ ਹੀ ਸੂਈਆਂ ਸਵਾਈਆਂ, ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਖੜੋ। ਜੇ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਚਵਾ ਲਿਆ ਕਰੋ, ਕਿਉਂਕਿ ਚਵਾਈ ਤੇ ਜਿਹੜੀ ਤੁਸੀਂ ਕਰਨੀ ਆ, ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ।
ਚਵਾਈ ਚੂਈ ਇੱਕ ਨੰਬਰ ਇਹਦੀ ਵੀ, ਠੰਡੀ ਸੀਲ ਭਾਜੀ ਬਹੁਤ ਜ਼ਿਆਦੀ ਹੈ, ਭਾਵੇਂ ਜਨਾਨੀ ਚੋਲੇ ਬੰਦਾ ਚੋਲੇ।
ਤੇ ਇਹਦਾ ਮੁੱਲ
ਇਹਦਾ ਭਾਜੀ ਨਿੱਕਾ ਜਿਹਾ ਮੁੱਲ ਆ 45,000 ਰੁਪਈਆ ਵੀਰ ਜੀ।
ਕਿੰਨਾ ਕੁ? 45,000।
ਹਾਂ, 2000 ਛੋਟ ਕਰ ਦਾਂਗੇ ਬੱਚੇ।
ਠੀਕ ਹੈ ਜੀ।
ਹਾਂ ਹਾਂ, ਬੱਚਾ ਉਹ ਜੀ।
ਤੇ ਉਹ ਬੱਚਾ ਜਿਹਦਾ? ਠੀਕ ਹੈ, ਠੀਕ ਹੈ। ਤੇ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਬਸ ਕਹਿਣਾ ਇਹੋ ਹੀ ਹੈ ਵੀਰ ਭਰਾਵਾਂ ਸਾਰਿਆਂ ਨੂੰ ਵੀ ਮਾਲ ਜਿੱਥੋਂ ਵੀ ਲੈਂਦੇ ਆਪਣੀ ਸਮਝ ਨਾਲ ਲਿਆ ਕਰੋ, ਤੇ ਬਾਕੀ ਇਹ ਵੀ ਆਪਣੀ ਤਸੱਲੀ, ਹਾਂਜੀ, ਤਸੱਲੀ ਕਰਕੇ ਲਿਆ ਕਰੋ ਜਿਹੜੀ ਗੱਲ ਹੈ।
ਠੀਕ ਹੈ ਜੀ, ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਰਹਿਣ ਦੇ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।